ਪਿੰਡ ਬੋਪਾਰਾਏ ਵਿਖੇ ਭਾਜਪਾ ਮੰਡਲ ਗੁਰਾਇਆਂ ਦੀ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਦੀ ਅਗਵਾਈ ਗੁਰਾਇਆ ਮੰਡਲ ਪ੍ਰਧਾਨ ਬਲਵਿੰਦਰ ਸ਼ਰਮਾ ਵੱਲੋਂ ਕੀਤੀ ਗਈ। ਇਸ ਮੌਕੇ ਜਗਪ੍ਰੀਤ ਸਿੰਘ ਕੈਂਬੋ ਤੇ ਪੰਡਿਤ ਅੰਕੁਸ਼ ਕੁਮਾਰ ਨਰਿੰਦਰ ਮੋਦੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਭਾਜਪਾ 'ਚ ਸ਼ਾਮਲ ਹੋਏ। ਇਸ ਮੌਕੇ ਭਾਜਪਾ ਆਗੂਆਂ ਨੇ ਜਗਪ੍ਰੀਤ ਸਿੰਘ ਕੈਂਬੋ ਤੇ ਪੰਡਿਤ ਅੰਕੁਸ਼ ਕੁਮਾਰ ਦਾ ਸਰੋਪਾਉ ਪਾ ਕੇ ਭਾਜਪਾ ਵਿੱਚ ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਪਾਰਟੀ ਜੋ ਵੀ ਜ਼ਿੰਮੇਵਾਰੀ ਦੇਵੇਗੀ, ਉਸ ਨੂੰ ਤਨਦੇਹੀ ਨਾਲ ਨਿਭਾਵਾਂਗੇ। ਇਸ ਮੌਕੇ ਭਾਜਪਾ ਆਗੂ ਰਜਿੰਦਰ ਕੁਮਾਰ ਮੱਕੜ, ਭਾਜਪਾ ਆਗੂ ਜਤਿੰਦਰਜੀਤ ਸਿੰਘ ਨਰੂਲਾ, ਭਾਜਪਾ ਆਗੂ ਅਜੇ ਪੁੰਜ, ਗੁਰਾਇਆ ਮੰਡਲ ਪ੍ਰਧਾਨ ਬਲਵਿੰਦਰ ਸ਼ਰਮਾ, ਭਾਜਪਾ ਆਗੂ ਵਿਪਨ ਆਨੰਦ, ਯੋਗੇਸ਼ ਸ਼ਰਮਾ ਚਚਰਾੜੀ, ਗੁਰਵੀਰ ਸਿੰਘ ਕੁੰਦੀ ਤੋਂ ਇਲਾਵਾ ਭਾਜਪਾ ਆਗੂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਭਾਰਤੀ ਜਨਤਾ ਪਾਰਟੀ ਮੰਡਲ ਗੁਰਾਇਆਂ ਦੀ ਟੀਮ ਦੇ ਵਿੱਚ ਸਾਡੇ, ਮੇਰੇ ਤਾਂ ਭਤੀਜੇ ਲੱਗਦੇ ਦੋਨੇ, ਇਹ ਪਰਿਵਾਰ ਹੈ ਮੇਰਾ ਇਹ, ਜਸਪ੍ਰੀਤ ਸਿੰਘ ਅਕਾਲੀ ਦਲ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਜੁਆਇਨ ਕੀਤਾ ਤੇ ਪੰਡਿਤ ਅੰਕੁਸ਼ ਸ਼ਰਮਾ ਜੀ ਸਾਡਾ ਹੀ ਭਤੀਜਾ ਆ। ਇਹਨੇ ਵੀ ਮੋਦੀ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਅੱਜ ਕਾਂਗਰਸ ਪਾਰਟੀ ਜਿਹੜੀ ਤੀਜੀ ਪੀੜ੍ਹੀ ਸੀਗੀ ਇਹਨਾਂ ਦੀ, ਉਹਨਾਂ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਨੇ ਆਪਣਾ ਸ਼ਮੂਲੀਅਤ ਕੀਤੀ, ਉਹ 'ਚ ਜੁਆਇਨ ਕੀਤਾ ਉਹਨਾਂ ਨੂੰ। ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਸਾਹਿਬਾਨ, ਮੰਡਲ ਪ੍ਰਧਾਨ ਜੀ ਬਲਵਿੰਦਰ ਸ਼ਰਮਾ ਜੀ, ਆਪਣੇ ਪੌਂਚ ਸਾਹਿਬ ਤੇ ਲਾਡੀ ਨਰੂਲਾ ਜੀ, ਸਾਡੇ ਸਾਬਕਾ ਮੰਡਲ ਪ੍ਰਧਾਨ, ਸਾਰੇ ਜਾਣੇ ਇਹਨਾਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਨਾਲ ਸਵਾਗਤ ਕਰਦੇ ਆ, ਇਹਨਾਂ ਨੂੰ ਆਸ਼ਵਾਸਨ ਦਿੰਦੇ ਆ, ਇਹਨਾਂ ਨੂੰ ਪਾਰਟੀ ਜੁਆਇਨ ਕਰਨ ਦੇ ਵਿੱਚ ਇਹਨਾਂ ਦਾ ਬਣਦਾ ਮਾਨ ਸਤਿਕਾਰ ਇਹਨਾਂ ਨੂੰ ਦਿੱਤਾ ਜਾਵੇਗਾ ਤੇ ਇਹਨਾਂ ਦੀ ਪੂਰੀ ਹਰ ਗੱਲ ਆ ਸੁਣੀ ਜਾਵੇਗੀ ਤੇ ਇਸ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਜਿਹੜੀਆਂ ਉਹ ਲੋਕ ਸਭਾ ਚੋਣਾਂ ਇੱਥੇ ਜ- ਲੜਨ ਜਾ ਰਹੇ ਹਾਂ, ਸ਼੍ਰੀ ਸੁਸ਼ੀਲ ਰਿੰਕੂ ਜੀ ਜਿਹੜੇ ਸਾਡੇ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਆ, ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਆ, ਉਹਨਾਂ ਦੇ ਹੱਕ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕਰਨ ਲਈ ਇਹਨੇ ਮੇਰੇ ਭ- ਭਤੀਜਿਆਂ ਨੇ, ਮੇਰੇ ਭਰਾਵਾਂ ਨੇ ਅੱਜ ਇੱਥੇ ਭਰਵਾਂ ਹੁੰਗਾਰਾ ਦਿੱਤਾ, ਸਾਡੇ ਨਾਲ ਨਾਲ ਚੱਲਣ ਦਾ ਵਾਅਦਾ ਕੀਤਾ ਤੇ ਤਾਂ ਜੋ ਅਸੀਂ ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਇੱਕ ਆਪਣਾ ਕੀਮਤੀ ਵੋਟ ਕਮਲ ਦੇ ਫੁੱਲ ਤੇ ਲਾ ਕੇ ਇਸ ਹਲਕੇ ਦਾ ਨੁਮਾਇੰਦਾ ਚੁਣ ਕੇ ਉਸ ਲੋਕ ਸਭਾ ਅੰਦਰ ਭੇਜੀਏ, ਤਾਂ ਜੋ ਸਾਡੇ ਜਿਹੜੇ ਗ੍ਰਾਂ ਦੀਆਂ ਸਮੱਸਿਆਵਾਂ, ਸਾਡੇ ਇਲਾਕੇ ਦੀਆਂ ਸਮੱਸਿਆਵਾਂ ਜਿੰਨੀਆਂ ਵੀ ਹੈਗੀਆਂ ਆ, ਰੇਲ ਦੀ ਸੰਬੰਧਿਤ ਆ, ਟ੍ਰੈਫਿਕ ਦੀ, ਫਾਟਕ ਦੀ ਆ, ਰੇਲ ਗੱਡੀਆਂ ਦੀ ਆ, ਕੋਈ ਵੀ ਸੰਬੰਧਿਤ ਪ੍ਰੋਬਲਮ ਆ, ਉਹਨਾਂ ਅਸੀਂ ਬੜੇ ਜ਼ੋਰ ਸ਼ੋਰ ਢੰਗ ਦੇ ਨਾਲ ਰਿੰਕੂ ਜੀ ਦੀ ਰਹਿਨੁਮਾਈ ਦੇ ਵਿੱਚ ਜਾ ਕੇ ਉੱਥੇ ਲੋਕ ਸਭਾ ਅੰਦਰ ਰੱਖੀਏ ਤੇ ਤੁਹਾਡੇ ਸਾਰੇ ਸਹਿਯੋਗ ਨਾਲ ਅਸੀਂ ਇਹਨੂੰ ਨੇਪਰੇ ਚਾੜਾਂਗੇ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਅੱਜ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਹੋਇਆ। ਬੋਪਰਾਇਆਂ ਤੋਂ ਅੰਕੁਸ਼ ਸ਼ਰਮਾ ਜੀ, ਜੋ ਕਾਂਗਰਸ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋਏ, ਜਸ ਜਸਪ੍ਰੀਤ ਜੀ ਜਿਹੜੇ ਅਕਾਲੀ ਦਲ ਵਿੱਚ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ।
ਪੰਡਤ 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 ਅੰਕੁਸ਼ ਸ਼ਰਮਾ ਜੀ, ਜਗਪ੍ਰੀਤ ਜੀ।
ਇਹਨਾਂ ਨੇ ਬੀਜੇਪੀ ਦੀਆਂ ਕੰਮ ਔਰ ਮੋਦੀ ਜੀ ਦੇ ਕੀਤੇ ਹੋਏ ਸਾਰੇ ਕੰਮਾਂ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ। ਅਸੀਂ ਇਹਨਾਂ ਦਾ ਭਾਰਤੀ ਜਨਤਾ ਪਾਰਟੀ ਵਿੱਚ ਆਉਣ ਤੇ ਬਹੁਤ ਸਵਾਗਤ ਕਰਦੇ ਹਾਂ, ਜਿਹਨਾਂ ਇਹਨਾਂ ਦੇ ਆਉਣ ਨਾਲ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਜੈ ਸ਼੍ਰੀ ਰਾਮ।
ਮਾੜਾ ਬੋਲਾ।
ਭਾਰਤ ਮਾਤਾ ਕੀ ਜੈ।